ਸ਼੍ਰੋਮਣੀ ਕਮੇਟੀ ਵੱਲੋਂ ਨੌਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਆਉਣ ਵਾਲੀ ਨਵ- ਨਵੰਬਰ ਛੱਬੀ ਜਾਂ ਸਤਾਈ ਨਵੰਬਰ ਨੂੰ ਮਨਾਇਆ ਜਾਣਾ। ਮੈਂ ਇਸ ਸ਼ਤਾਬਦੀ ਦਾ ਨਹੀਂ, ਸ਼੍ਰੋਮਣੀ ਕਮੇਟੀ ਸ਼ਤਾਬਦੀ ਮਨਾਉਣ ਤੇ ਸਖਤ ਸ਼ਬਦਾਂ ਵਿੱਚ ਵਿਰੋਧ ਕਰਦਾ। ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਲਾਪਤਾ ਕੀਤੇ ਆ। ਬਣਦੀ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਉਹ ਦੋਸ਼ੀ ਕੌਣ ਆ? ਕਿਹਦੇ ਕਹਿਣ ਤੇ ਗੁਰੂ ਗ੍ਰੰਥ ਸਾਹਿਬ ਦਿੱਤੇ ਆ? ਕਿਸ ਹਾਲਾਤ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੇ ਹਾਲਾਤ ਵਿੱਚ ਕਿੱਥੇ ਗੁਰੂ ਗ੍ਰੰਥ ਸਾਹਿਬ ਆ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਈ, ਬਰਗਾੜੀ ਦੀਆਂ ਗਲੀਆਂ ਵਿੱਚ ਅੰਗ ਪਾੜ ਕੇ ਖਿਲਾਰੇ ਗਏ। ਫਿਰ ਹੱਕ ਮੰਗਦਿਆਂ ਗੁਰਸਿੱਖਾਂ ਤੇ ਸੁਖਬੀਰ ਬਾਦਲ ਦੇ ਕਹਿਣ ਤੇ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਦੋ ਸਿੰਘ ਸ਼ਹੀਦ ਕੀਤੇ ਗਏ ਆ, ਅਨੇਕਾਂ ਸਿੱਖ ਜ਼ਖਮੀ ਹੋਏ ਆ। ਇਸੇ ਤਰ੍ਹਾਂ ਪਟਿਆਲੇ ਦੀ ਧਰਤੀ ਤੇ ਸਫਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਾਵਨ ਚੋਰੀ ਹੋਇਆ। ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਇਹ ਚੰਦੂ, ਗੰਗੂ ਤੇ ਨਰੈਣੂ ਮਹੰਤ ਦੇ ਕਾਰਨਾਮਿਆਂ ਤੋਂ ਪਿੱਛੇ ਨਹੀਂ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਜਿਹੜੀ ਸ਼ਤਾਬਦੀ ਮਨਾਉਂਦੀ ਇਹਦਾ ਵਿਰੋਧ ਕਰਦਾ। ਜੇਕਰ ਇਹਨਾਂ ਨਗਰਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਨਗਰ ਕੀਰਤਨ ਕੱਢੇ, ਮੈਂ ਉਹਨਾਂ ਦਾ ਵੀ ਵਿਰੋਧ ਕਰਾਂਗਾ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਵੱਲੋਂ ਨੌਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਗਮ ਆਉਣ ਵਾਲੀ ਨਵ- ਨਵੰਬਰ ਛੱਬੀ ਜਾਂ ਸਤਾਈ ਨਵੰਬਰ ਨੂੰ ਮਨਾਇਆ ਜਾਣਾ। ਮੈਂ ਇਸ ਸ਼ਤਾਬਦੀ ਦਾ ਨਹੀਂ, ਸ਼੍ਰੋਮਣੀ ਕਮੇਟੀ ਸ਼ਤਾਬਦੀ ਮਨਾਉਣ ਤੇ ਸਖਤ ਸ਼ਬਦਾਂ ਵਿੱਚ ਵਿਰੋਧ ਕਰਦਾ। ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਲਾਪਤਾ ਕੀਤੇ ਆ। ਬਣਦੀ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਉਹ ਦੋਸ਼ੀ ਕੌਣ ਆ? ਕਿਹਦੇ ਕਹਿਣ ਤੇ ਗੁਰੂ ਗ੍ਰੰਥ ਸਾਹਿਬ ਦਿੱਤੇ ਆ? ਕਿਸ ਹਾਲਾਤ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਜ ਦੇ ਹਾਲਾਤ ਵਿੱਚ ਕਿੱਥੇ ਗੁਰੂ ਗ੍ਰੰਥ ਸਾਹਿਬ ਆ? ਇਹਨਾਂ ਨੇ ਦੋਸ਼ੀ ਨਾ ਤਾਂ ਜਨਤਕ ਕੀਤਾ ਤੇ ਨਾ ਬਣਦੀ ਕੋਈ ਕਾਰਵਾਈ ਕਰਾਈ ਆ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਈ, ਬਰਗਾੜੀ ਦੀਆਂ ਗਲੀਆਂ ਵਿੱਚ ਅੰਗ ਪਾੜ ਕੇ ਖਿਲਾਰੇ ਗਏ। ਫਿਰ ਹੱਕ ਮੰਗਦਿਆਂ ਗੁਰਸਿੱਖਾਂ ਤੇ ਸੁਖਬੀਰ ਬਾਦਲ ਦੇ ਕਹਿਣ ਤੇ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਦੋ ਸਿੰਘ ਸ਼ਹੀਦ ਕੀਤੇ ਗਏ ਆ, ਅਨੇਕਾਂ ਸਿੱਖ ਜ਼ਖਮੀ ਹੋਏ ਆ। ਇਸੇ ਤਰ੍ਹਾਂ ਪਟਿਆਲੇ ਦੀ ਧਰਤੀ ਤੇ ਸਫਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਾਵਨ ਚੋਰੀ ਹੋਇਆ। ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਇਹ ਚੰਦੂ, ਗੰਗੂ ਤੇ ਨਰੈਣੂ ਮਹੰਤ ਦੇ ਕਾਰਨਾਮਿਆਂ ਤੋਂ ਪਿੱਛੇ ਨਹੀਂ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਜਿਹੜੀ ਸ਼ਤਾਬਦੀ ਮਨਾਉਂਦੀ ਇਹਦਾ ਵਿਰੋਧ ਕਰਦਾ।
ਜੇਕਰ ਇਹਨਾਂ ਨਗਰਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਨਗਰ ਕੀਰਤਨ ਕੱਢੇ, ਮੈਂ ਉਹਨਾਂ ਦਾ ਵੀ ਵਿਰੋਧ ਕਰਾਂਗਾ। ਹਾਂ, ਸ਼ਤਾਬਦੀ ਦਾ ਵਿਰੋਧ ਨਹੀਂ, ਸ਼੍ਰੋਮਣੀ ਕਮੇਟੀ ਪੰਥ ਨਹੀਂ, ਹਾਂ ਪੰਥ, ਸੰਗਤ, ਸਮਾਜ, ਸਾਰਾ ਸਿੱਖ ਸਮਾਜ ਇਕੱਠਾ ਹੋ ਕੇ ਸ਼ਤਾਬਦੀ ਮਨਾਵੇ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਉਹਨਾਂ ਦਾ ਸਹਿਯੋਗ ਵੀ ਕਰਾਂਗੇ। ਪਰ ਜੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਤਾਬਦੀ ਮਨਾਈ, ਨਗਰਾਂ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਕੱਢੇ, ਤੇ ਮੈਂ ਉਹਦਾ ਹਰ ਤਰ੍ਹਾਂ ਨਾਲ ਵਿਰੋਧ ਕਰਾਂਗਾ। ਅੱਜ ਦਾ ਮੇਰਾ ਮੀਡੀਏ ਦੇ ਰਾਹੀਂ ਸੰਗਤਾਂ ਵਿੱਚ, ਪੰਥ ਵਿੱਚ, ਸਾਰੇ ਸਿੱਖ ਸਮਾਜ ਵਿੱਚ ਸੁਨੇਹਾ ਦੇਣ ਦਾ ਮੇਰਾ ਅੱਜ ਦਾ ਇਹ ਫਰਜ਼ ਬਣਦਾ ਸੀ। ਮੈਂ ਅੱਜ ਦਾ ਫਰਜ਼ ਨਿਭਾਇਆ। ਮੈਂ ਆਪਣੇ ਵੱਲੋਂ ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਸਤਿਕਾਰ ਕਰਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਰਸਤੇ ਦੀ ਪਾਂਧੀ ਬਣ ਕਰਕੇ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰੀਏ। ਸ਼੍ਰੋਮਣੀ ਕਮੇਟੀ ਨਹੀਂ, ਇਹ ਬਾਦਲ ਦੀ ਕਮੇਟੀ ਆ। ਸਮੁੱਚਾ ਪੰਥ ਇਕੱਠਾ ਹੋ ਕਰਕੇ ਸ਼ਤਾਬਦੀ ਨੂੰ ਮਨਾਵੇ। ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ।
ਕਿਸ ਤਰੀਕੇ ਨਾਲ ਵਿਰੋਧ ਹੋਏਗਾ?
ਕਿਸ ਰੂਪ ਵਿੱਚ ਵਿਰੋਧ ਹੋਵੇ?
ਜਿਸ ਤਰ੍ਹਾਂ ਵੀ ਹੋਵੇਗਾ ਮੈਂ ਉਸੇ ਤਰ੍ਹਾਂ ਕਰੂੰਗਾ।
ਟਕਰਾਅ ਵੀ ਹੋ ਸਕਦਾ?
ਹੋ ਸਕਦਾ, ਤੇ ਗੁਰੂ ਪੰਥ ਵਾਸਤੇ, ਗੁਰੂ ਦੇ ਸਤਿਕਾਰ ਵਾਸਤੇ ਆਪਾਂ ਟਕਰਾਅ ਵੀ ਕਰਾਂਗੇ।
ਜਿਹੜੇ ਨਗਰ ਕੀਰਤਨ ਕੱਢੇ ਜਾਣਗੇ, ਉਹਨਾਂ ਨੂੰ ਨਗਰ ਕੀਰਤਨਾਂ ਨੂੰ ਰੋਕਿਆ ਜਾਵੇਗਾ?
ਨਗਰ ਕੀਰਤਨ ਨਹੀਂ ਰੋਕਾਂਗੇ, ਪੰਜਾਂ ਪਿਆਰਿਆਂ ਦਾ ਸਤਿਕਾਰਾਂ ਸਤਿਕਾਰ ਕਰਾਂਗੇ, ਸਰੋਪਾਉ ਦੇਵਾਂਗੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਾਂਗੇ, ਸਰੋਪਾ ਭੇਟ ਕਰਾਂਗੇ। ਪਰ ਜਿਹੜੇ ਮੰਦਰ ਮਗਰ ਬਾਦਲ ਦੇ ਗੁੰਡੇ ਆਉਣਗੇ, ਉਹਦਾ ਨਹੀਂ ਵਿਰੋਧ ਕਰਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਪੰਜਾਂ ਪਿਆਰਿਆਂ ਦਾ ਵਿਰੋਧ ਨਾ ਕੀਤਾ ਸੀ ਤੇ ਨਾ ਕਰਾਂਗੇ।